AI ਨਾਲ ਬਣੀ ਵੀਡੀਓ ਪਾਉਣੀ ਪੈ ਸਕਦੀ ਹੈ ਭਾਰੀ, ਕਿਉਂਕਿ ਕੇਂਦਰ ਸਰਕਾਰ ਦੇ ਵੱਲੋਂ ਸ਼ਿਕੰਜਾ ਕੱਸਿਆ ਗਿਆ ਹੈਗਾ। ਦਰਅਸਲ ਅੱਜ ਦੇ ਸਮੇਂ ਦੇ ਵਿੱਚ ਜੋ ਕਿ AI ਦੀ ਵਰਤੋਂ ਕੀਤੀ ਜਾ ਰਹੀ ਹੈ, ਬਹੁਤ ਹੀ ਐਡਵਾਂਸ ਜਿਹੜਾ ਕਿ ਹੋ ਚੁੱਕਿਆ ਹੈਗਾ ਆਰਟੀਫਿਸ਼ੀਅਲ ਇੰਟੈਲੀਜੈਂਸ, ਤਾਂ AI ਦੀ ਵਰਤੋਂ ਹਰ ਥਾਂ ਦੇ ਉੱਤੇ ਕੀਤੀ ਜਾ ਰਹੀ ਹੈ, ਪਰ ਕਈ ਥਾਵਾਂ ਦੇ ਉੱਤੇ ਇਸ ਦਾ ਗਲਤ ਤਰੀਕੇ ਦੇ ਨਾਲ ਇਸ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ ਤੇ ਕਈ ਅਸ਼ਲੀਲ ਵੀਡੀਓ ਵੀ ਇਸ ਦੁਆਰਾ ਪੋਸਟ ਕੀਤੀਆਂ ਜਾ ਰਹੀਆਂ ਨੇ। ਤਾਂ ਹੁਣ ਜੇਕਰ AI ਦੇ ਦੁਆਰਾ ਬਣੀ ਵੀਡੀਓ ਜੇਕਰ ਤੁਸੀਂ ਪਾਉਂਦੇ ਹੋ ਤਾਂ ਤੁਹਾਨੂੰ ਭਾਰੀ ਪੈ ਸਕਦਾ ਹੈ, ਮਹਿੰਗਾ ਪੈ ਸਕਦਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਜੋ ਕਿ ਅਜੋਕੇ ਸਮੇਂ ਦੇ ਵਿੱਚ ਇਸ ਦੀ ਵਰਤੋਂ ਬਹੁਤ ਤੇਜ਼ੀ ਦੇ ਨਾਲ ਵੱਧ ਰਹੀ ਹੈ, ਜਿਸ ਕਾਰਨ ਸੋਸ਼ਲ ਮੀਡੀਆ ਦੇ ਉੱਤੇ ਅਜਿਹੇ ਵੀਡੀਓ ਅਤੇ ਫੋਟੋਆਂ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ, ਜੋ ਕਿ ਦੇਖਣ ਦੇ ਵਿੱਚ ਬਿਲਕੁਲ ਸੱਚ ਲੱਗਦੀਆਂ ਨੇ, ਪਰ ਉਹ ਸੱਚ ਨਹੀਂ ਹੁੰਦੀਆਂ। ਇਸ ਦੇ ਉੱਤੇ ਨੱਥ ਪਾਉਣ ਦੇ ਲਈ ਕੇਂਦਰ ਸਰਕਾਰ ਨੇ AI generated ਅਤੇ ਡੀਪ ਫੇਕ ਕੰਟੈਂਟ ਦੇ ਵਿਰੁੱਧ ਸਖਤ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ। ਸੂਚਨਾ ਟੈਕਨੋਲੋਜੀ ਨਿਯਮ 2021 ਦੇ ਵਿੱਚ ਸੋਧ ਕਰਕੇ ਹੁਣ AI content ਨੂੰ ਰਸਮੀ ਤੌਰ ਦੇ ਉੱਤੇ ਡਿਜੀਟਲ ਕਾਨੂੰਨਾਂ ਦੇ ਦਾਇਰੇ ਦੇ ਵਿੱਚ ਲਿਆਂਦਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਨਵੇਂ ਨਿਯਮ ਜਿਹੜੇ ਕਿ ਲਾਗੂ ਕੀਤੇ ਗਏ ਨੇ, ਜਿਸ ਦੇ ਵਿੱਚ ਮੁੱਖ ਗੱਲਾਂ ਤੁਹਾਨੂੰ ਦੱਸ ਦਈਏ, 3 ਘੰਟਿਆਂ ਦੇ ਵਿੱਚ ਜਿਹੜੀ ਕਿ ਕਾਰਵਾਈ ਹੋਵੇਗੀ। ਸਭ ਤੋਂ ਪਹਿਲਾਂ ਇਹ ਹੈ ਕਿ ਨਵੇਂ IT ਨਿਯਮ ਅਨੁਸਾਰ ਸੋਸ਼ਲ ਮੀਡੀਆ ਪਲੇਟਫਾਰਮਾਂ ਨੂੰ ਹੁਣ ਕਿਸੇ ਵੀ ਇਤਰਾਜ਼ਯੋਗ ਜਾਂ ਫਿਰ ਗਲਤ AI content ਨੂੰ 3 ਘੰਟਿਆਂ ਦੇ ਅੰਦਰ ਅੰਦਰ ਹਟਾਉਣਾ ਪਵੇਗਾ ਤੇ ਪਹਿਲਾਂ ਇਹ ਸਮਾਂ ਜਿਹੜਾ ਕਿ 36 ਘੰਟੇ ਸੀਗਾ। ਤੁਹਾਨੂੰ ਦੱਸ ਦਈਏ ਕਿ ਹੁਣ 3 ਘੰਟੇ ਜਿਹੜਾ ਕਿ ਹੋ ਚੁੱਕਿਆ ਹੈ। ਤੇ ਫਿਰ ਦੱਸ ਦਈਏ ਕਿ ਲੇਬਲਿੰਗ ਦੇ ਉੱਤੇ ਲਾਜ਼ਮੀ ਹੋਵੇਗੀ। ਜੀ ਹਾਂ, ਹੁਣ AI ਦੇ ਨਾਲ ਤਿਆਰ ਕੀਤੇ ਗਏ ਹਰ ਕੰਟੈਂਟ ਦੇ ਉੱਤੇ ਸਾਫ਼ ਅਤੇ ਵੱਡੇ ਲੇਬਲ ਲਗਾਉਣਾ ਜ਼ਰੂਰੀ ਹੋਵੇਗਾ ਜਾਂ ਯੂਜ਼ਰਸ ਨੂੰ ਵੀ ਇਹ ਦੱਸਣਾ ਪਵੇਗਾ ਕਿ ਉਹਨਾਂ ਦੇ ਵੱਲੋਂ ਅਪਲੋਡ ਜਿਹੜਾ ਕਿ ਕੀਤਾ ਗਿਆ ਕੰਟੈਂਟ AI ਦੀ ਮਦਦ ਦੇ ਨਾਲ ਬਣਾਇਆ ਜਾਂ ਫਿਰ ਬਦਲਿਆ ਜਾ ਰਿਹਾ ਹੈਗਾ। ਤਾਂ ਇਹਨਾਂ ਪਲੇਟਫਾਰਮਾਂ ਨੂੰ ਹੁਣ ਕੰਟੈਂਟ ਦੇ ਵਿੱਚ ਕਈ ਤਰ੍ਹਾਂ ਦੇ ਜੋ ਕਿ ਯੂਨੀਕ ਕੋਡ ਜੋੜਨੇ ਪੈਣਗੇ ਜਾਂ ਫਿਰ ਇਹ ਪਤਾ ਲਗਾਇਆ ਜਾ ਸਕੇ ਕਿ ਕੰਟੈਂਟ ਕਿੱਥੋਂ ਅਤੇ ਕਿਸ ਸਿਸਟਮ ਦੇ ਰਾਹੀਂ ਬਣਾਇਆ ਗਿਆ। ਫਿਰ ਕਾਨੂੰਨੀ ਕਾਰਵਾਈ, ਜੀ ਹਾਂ, ਬੱਚਿਆਂ ਦੇ ਜਿਨਸੀ ਸ਼ੋਸ਼ਣ, ਸਕੈਮ, ਅਸ਼ਲੀਲ ਸਮੱਗਰੀ ਤੇ ਜਾਅਲੀ ਇਲੈਕਟ੍ਰੋਨਿਕ ਰਿਕਾਰਡ ਅਤੇ ਕਿਸੇ ਵੀ ਪਛਾਣ ਜਾਂ ਫਿਰ ਆਵਾਜ਼ ਨੂੰ ਗਲਤ ਤਰੀਕੇ ਦੇ ਨਾਲ ਪੇਸ਼ ਕਰਨ ਦੇ ਨਾਲ ਅਤੇ ਡੀਪ ਫੇਕ ਨੂੰ ਹੁਣ ਅਪਰਾਧ ਮੰਨਿਆ ਜਾਵੇਗਾ। ਅਜਿਹੇ ਮਾਮਲਿਆਂ ਦੇ ਵਿੱਚ ਭਾਰਤੀ ਨਿਆਂ ਸੰਹਿਤਾ, BNS ਤੇ ਪੋਸਕੋ ਐਕਟ ਅਤੇ ਹੋਰ ਸਖਤ ਕਾਨੂੰਨਾਂ ਦੇ ਤਹਿਤ ਕਾਰਵਾਈ ਕੀਤੀ ਜਾਵੇਗੀ। ਤਾਂ ਸੋਸ਼ਲ ਮੀਡੀਆ ਕੰਪਨੀਆਂ ਦੀ ਵੀ ਹੁਣ ਜ਼ਿੰਮੇਵਾਰੀ ਰਹੇਗੀ। ਜੀ ਹਾਂ, ਸਰਕਾਰ ਨੇ ਸਪਸ਼ਟ ਕੀਤਾ ਹੈਗਾ ਕਿ ਜੇਕਰ ਪਲੇਟਫਾਰਮ ਇਹਨਾਂ ਨਿਯਮਾਂ ਦੀ ਪਾਲਣਾ ਨਹੀਂ ਕਰਦੇ ਤਾਂ ਉਹ IT act ਦੀ ਧਾਰਾ 79 ਦੇ ਤਹਿਤ ਮਿਲਣ ਵਾਲੀ ਜੋ ਕਿ ਸੁਰੱਖਿਆ ਗਵਾ ਦੇਣਗੇ। ਇਸ ਦਾ ਮਤਲਬ ਹੈ ਕਿ ਗਲਤ ਪੋਸਟ ਦੇ ਲਈ ਹੁਣ ਸਿਰਫ ਯੂਜ਼ਰ ਹੀ ਨਹੀਂ, ਸਗੋਂ ਸੋਸ਼ਲ ਮੀਡੀਆ ਕੰਪਨੀ ਵੀ ਜੋ ਕਿ ਕਾਨੂੰਨੀ ਤੌਰ ਦੇ ਉੱਤੇ ਜ਼ਿੰਮੇਵਾਰ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਨਵੇਂ ਨਿਯਮ ਜਿਹੜੇ ਕਿ 20 ਫਰਵਰੀ, ਯਾਨੀ ਕਿ ਆਉਣ ਵਾਲੀ 20 ਫਰਵਰੀ ਤੋਂ ਲਾਗੂ ਹੋਣ ਜਾ ਰਹੇ ਨੇ, ਜਿਸ ਦਾ ਮੁੱਖ ਮਕਸਦ ਇਹ ਹੈ ਕਿ ਇੰਟਰਨੈਟ ਨੂੰ ਸੁਰੱਖਿਅਤ ਅਤੇ ਭਰੋਸੇਮੰਦ ਬਣਾਉਣਾ ਹੈ, ਕਿਉਂਕਿ ਅਜੋਕੇ ਸਮੇਂ ਦੇ ਵਿੱਚ AI ਦੀ ਵਰਤੋਂ ਹਰ ਥਾਂ ਦੇ ਉੱਤੇ ਕੀਤੀ ਜਾ ਰਹੀ ਹੈ, ਪਰ ਅਜਿਹੀਆਂ ਕਈ ਸਾਰੀਆਂ ਵੀਡੀਓਜ਼ ਤੇ ਫੋਟੋਆਂ ਹੁੰਦੀਆਂ ਨੇ ਜੋ ਕਿ ਗਲਤ ਤਰੀਕੇ ਦੇ ਨਾਲ ਪੋਸਟ ਕੀਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਲੋਕਾਂ ਨੂੰ ਖਾਮਿਆਜ਼ਾ ਭੁਗਤਣਾ ਪੈਂਦਾ। ਪਰ ਹੁਣ ਕੇਂਦਰ ਸਰਕਾਰ ਦੇ ਵੱਲੋਂ ਕਹਿ ਸਕਦੇ ਹਾਂ ਵੀ ਇਹ ਵੱਡਾ ਕਦਮ ਚੁੱਕਿਆ ਗਿਆ, ਨਵੇਂ ਨਿਯਮ ਜਿਹੜੇ ਕਿ ਲਾਗੂ ਕੀਤੇ ਗਏ ਨੇ ਤੇ ਨਿਯਮ ਆਉਣ ਵਾਲੀ 20 ਤਰੀਕ ਤੋਂ ਲਾਗੂ ਹੋ ਜਾਣਗੇ।